ਹੀਰ ਸਾਹਿਬ, ਅਸੀਂ ਕੈਨੇਡਾ ਕੈਨੇਡਾ ਕਰੀ ਜਾਂਦੇ ਹਾਂ, ਮਗਰਲਿਆਂ ਦੀ ਵੀ ਗੱਲ ਕਰ ਲਈਏ। ਮੇਰੀ ਮੁਰਾਦ ਪੰਜਾਬ ਸਰਕਾਰ ਤੋਂ, ਉਹਨਾਂ ਨੇ ਵੀ ਬਜਟ ਪੇਸ਼ ਕੀਤਾ ਤੇ ਇੱਕ ਫੀਮੇਲ ਹੋਣ ਦੇ ਨਾਤੇ ਮੈਨੂੰ ਉੱਥੋਂ ਦੀਆਂ ਬੀਬੀਆਂ ਨੂੰ ਜਿਹੜਾ ਗਿਆਰਾਂ ਸੌ ਰੁਪਈਆ ਮਹੀਨੇ ਦਾ ਮਿਲਣਾ ਸੀ, ਉਹਦੀ ਵੀ ਫਿਕਰ ਰਹਿੰਦੀ ਹੈ। ਕੀ ਬਣਿਆ?
ਦੇਖੋ, ਉੱਥੇ ਤੇ ਕਰੋੜਾਂ ਦੀਆਂ ਗੱਲਾਂ ਹੋ ਰਹੀਆਂ ਨੇ, ਅਸੀਂ ਐਵੇਂ ਥੋੜ੍ਹੀਆਂ ਥੋੜ੍ਹੀਆਂ ਕਰੀ ਜਾਂਦੇ ਹਾਂ। ਕਰੋੜਾਂ ਦੀਆਂ ਗੱਲਾਂ ਹੈ ਕਿ Punjab ਦਾ ਬਜਟ ਹਰਪਾਲ ਸਿੰਘ ਚੀਮਾ ਹੋਰਾਂ ਨੇ ਪੇਸ਼ ਕੀਤਾ। ਮੈਂ ਉਹ ਸਾਰੇ ਬਜਟ ਦਾ ਖੁਲਾਸਾ ਤੇ ਕਰਨਾ ਨਹੀਂ, ਉਹਨਾਂ ਨੇ ਫੰਡਸ ਵਗੈਰਾ ਵਗੈਰਾ ਜਿਹੜੇ ਨੇ ਬੜੇ ਜਾਰੀ ਕਰਨ ਦੀ ਗੱਲ ਕੀਤੀ ਹੈ। ਇੱਕ ਜਿਹੜੀ ਨਵੀਂ ਜਿਹੀ ਚੀਜ਼ ਲੱਭੀ ਆ, ਉਹ ਇਹ ਹੈ ਕਿ ਸਪੋਰਟਸ ਵਾਸਤੇ ਉਹ ਕੁਛ ਨਵਾਂ ਕਰ ਰਹੇ ਨੇ। ਉਹ ਪਤਾ ਨਹੀਂ ਫੰਡ ਹੀ ਜਾਰੀ ਹੋਣੇ ਜਾਂ ਵਾਕਈ ਕੋਈ ਬਲੂ ਪ੍ਰਿੰਟ ਉਹਨਾਂ ਨੇ ਤਿਆਰ ਕਰ ਲਿਆ, ਤਾਂ ਉਹੀ ਜਾਣਦੇ ਨੇ। ਖੈਰ, ਪਰ ਇਹਦੇ ਵਿੱਚ ਇੱਕ ਚੀਜ਼ ਦਾ ਮੈਂਸ਼ਨ ਬਿਲਕੁਲ ਨਹੀਂ ਸੀ, ਜੋ ਅਰਵਿੰਦ ਕੇਜਰੀਵਾਲ ਕੀ ਦੂਸਰੀ, ਤੀਸਰੀ, ਚੌਥੀ ਗਰੰਟੀ ਸੀ ਉਦੋਂ ਚੱਲ ਰਹੀਆਂ ਸੀ ਦੋ ਹਜ਼ਾਰ ਬਾਈ 'ਚ, ਤੇ ਗਿਆਰਾਂ ਸੌ ਰੁਪਇਆ ਹਰ ਔਰਤ ਨੂੰ ਪੂਰੇ Punjab ਦੇ ਵਿੱਚ ਹਰ ਮਹੀਨੇ ਦਾ ਦਿਆ ਕਰਨਾ, ਉਹ ਨਹੀਂ ਦਿੱਤਾ ਗਿਆ। ਤੇ ਹੁਣ ਵੀ ਕੋਈ ਮੈਂਸ਼ਨ ਨਹੀਂ ਹੈ, ਕੋਈ ਰਾਖਵੇਂ ਫੰਡ ਉਹਦੇ ਲਈ ਨਹੀਂ ਕੱਢੇ ਗਏ। ਤੇ ਜੇ ਮੈਂ ਹੁਣ ਇੱਥੇ ਆ ਗਿਆ ਵੀ ਜੇ ਇੰਨੇ ਸਾਲ ਨਹੀਂ ਦਿੱਤੇ, ਜੇ ਇਲੈਕਸ਼ਨਾਂ ਦੇ ਆਖਰੀ ਵਰੇ ਦੇ ਵਿੱਚ ਦੇ ਵੀ ਦਿੰਦੇ ਨੇ, ਤੇ ਔਰਤਾਂ ਨੂੰ ਕਹਿ ਦੇਣਾ ਚਾਹੀਦਾ ਅਸੀਂ ਨਹੀਂ ਲੈਣੇ, ਰੱਬ ਦਾ ਵਾਸਤਾ ਸਾਨੂੰ ਮਾਫ ਕਰੋ, Punjab ਦਾ ਕਰਜ਼ਾ ਲਾਹੋ, ਕੋਈ ਹੋਰ ਸਹੂਲਤ ਦੇ ਦਿਓ ਸਾਨੂੰ। ਇਹ Punjab ਦੇ ਵਿੱਚ ਸੀਰਨੀ ਵੰਡਣ ਵਾਲਾ ਕੰਮ ਜਿਹੜਾ ਸ਼ੁਰੂ ਹੋਇਆ ਨਾ, ਇਹ ਹੁਣ ਇਸ ਵੇਲੇ ਆਮ ਆਦਮੀ ਪਾਰਟੀ ਇਹਦੇ ਫਰੰਟ ਤੇ ਆ। ਕੰਮ ਘੱਟ ਕਿਸੇ ਨੇ ਵੀ ਨਹੀਂ ਕੀਤੀ। ਕੈਪਟਨ ਅਮਰਿੰਦਰ ਸਿੰਘ ਨੇ ਪਤਾ ਨਹੀਂ ਕੀ ਕੀ ਕਿਹਾ ਸੀ, ਅਸੀਂ ਫੋਨ ਦੇਵਾਂਗੇ, ਆਹ ਦੇਵਾਂਗੇ, ਕੰਪਿਊਟਰ ਦੇਵਾਂਗੇ, ਫਲਾਨਾ ਦੇਵਾਂਗੇ। ਬੀਬੀ ਰਜਿੰਦਰ ਕੌਰ ਭੱਠਲ ਦੇ ਵੇਲੇ Punjab ਦੇ ਵਿੱਚ ਮੋਟਰਾਂ ਦੇ ਬਿੱਲ ਮਾਫ ਕਰਨ ਦੀ ਗੱਲ ਚੱਲੀ ਸੀ, ਜੋ ਅੱਜ ਤੱਕ ਮਾਫ ਨੇ। ਉਹਦੇ ਬਾਰੇ ਗੱਲ ਕਰਦੇ ਹਾਂ। ਬਿੱਲ ਮਾਫ ਕਰਨ ਤੇ ਮੈਂ ਇਹ ਕਹਿੰਦਾ, ਅਸੀਂ ਵੀ ਜ਼ਿਮੀਂਦਾਰ ਪਰਿਵਾਰਾਂ ਦੇ ਵਿੱਚੋਂ ਹਾਂ, ਮੋਟਰਾਂ ਦੇ ਬਿੱਲ ਮਾਫ ਕਰਨ ਨਾਲੋਂ ਜ਼ਿਮੀਂਦਾਰਾਂ ਨੂੰ ਪ੍ਰੋਪਰ ਬਿਜਲੀ ਦਿੱਤੀ ਜਾਵੇ, ਜ਼ਿਆਦਾ ਬਿਹਤਰ ਹੋਵੇਗੀ। ਥੋੜ੍ਹਾ ਬਹੁਤਾ ਬਿੱਲ ਲਾ ਲਿਆ ਜਾਵੇ, ਕੋਈ ਹਰਜ ਨਹੀਂ ਹੈ। ਕਿਸਾਨਾਂ ਨੇ ਮੰਨਣਾ ਨਹੀਂ ਹੈ ਹੁਣ ਵੈਸੇ, ਪਰ ਕਿਸਾਨ ਜਿਹੜਾ ਆਪਣਾ ਤੇਲ ਫੂਕ ਰਹੇ ਨੇ ਕਨੈਕਸ਼ਨ ਦੇ ਨਾਲ, ਜਰਾ ਉਹਨਾਂ ਨੂੰ ਪੁੱਛ ਕੇ ਦੇਖੋ। ਫਿਰ ਇੱਕ ਸਰਕਾਰ ਐਸੀ ਸ਼ਾਇਦ ਅਕਾਲੀਆਂ ਦੀ ਸੀ, ਜਿਨ੍ਹਾਂ ਨੇ ਇੱਕ ਸਕੀਮ ਕੱਢੀ ਸੀ ਕਿ ਜੇ ਤੁਸੀਂ ਮੀਟਰ ਵਾਲਾ ਮੋਟਰ ਦਾ ਕਨੈਕਸ਼ਨ ਲੈਣਾ ਹੈ ਤੇ ਅਪਲਾਈ ਕਰੋ। ਭਾਵ ਉਹ ਉਹ ਕਨੈਕਸ਼ਨ ਤੁਹਾਨੂੰ ਦੇ ਦਿੰਦੇ ਆ, ਉੱਦਾਂ ਤਾਂ ਮਿਲਦੇ ਨਹੀਂ ਹੁਣ, ਕਨੈਕਸ਼ਨ ਦੇ ਦਿੰਦੇ ਆ ਤੁਹਾਨੂੰ, ਪਰ ਤੁਸੀਂ ਮੀਟਰ ਲਵਾਉਣਾ ਪਏਗਾ, ਉਹਦਾ ਖਰਚਾ ਦੇਣਾ ਪਏਗਾ। ਪਤਾ ਨਹੀਂ ਕਿੰਨੀਆਂ ਅਰਜ਼ੀਆਂ ਆਈਆਂ, ਸਿਕਿਉਰਿਟੀ ਫੰਡ ਲੈ ਕੇ ਰੱਖ ਲਿਆ, ਉਹਨਾਂ ਦਾ ਕੁਝ ਨਹੀਂ ਕੀਤਾ ਗਿਆ। ਉੱਥੋਂ ਅੰਦਾਜ਼ਾ ਲੱਗ ਜਾਣਾ ਚਾਹੀਦਾ ਸੀ ਲੋਕ ਸਰਕਾਰਾਂ ਨੂੰ ਕਿ ਲੋਕ ਪੇ ਕਰਨੇ ਨੂੰ, ਦੇਣ ਨੂੰ ਤਿਆਰ ਨੇ, ਬਸ਼ਰਤੇ ਕਿ ਅਸੀਂ ਉਹਨਾਂ ਨੂੰ ਸਰਵਿਸ ਦਈਏ। ਸੜਕਾਂ ਤੋਂ ਹੁਣ ਪੈਸੇ ਉਗਰਾਏ ਜਾ ਰਹੇ ਨੇ ਪਲਾਜ਼ੇ ਬਣਾ ਕੇ, ਉਹ ਵੀ ਤਾਂ ਦੇ ਹੀ ਰਹੇ ਨੇ ਲੋਕ, ਪਰ ਇੱਕ ਪਾਸੇ ਉਹ ਕੱਢੀ ਜਾਣੇ, ਦੂਸਰੇ ਪਾਸੇ ਉਹ ਕਹਿਣਾ ਕਿ ਅਸੀਂ ਤੁਹਾਨੂੰ ਆ ਫ੍ਰੀ ਦੇ ਰਹੇ ਹਾਂ। ਇਹ ਬਹੁਤ ਮਾੜੀ ਗੱਲ ਹੈ। Punjab ਦੀ ਅਸੀਂ ਜਿਹੜੀ ਗੱਲ ਕਰਦੇ ਹਾਂ, ਚੌਥਾ ਬਜਟ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਿਹੜਾ ਪੇਸ਼ ਕੀਤਾ ਹੈ ਤੇ ਗਿਆਰਾਂ ਸੌ ਰੁਪਇਆ ਜਿਹੜਾ ਸੀ ਉਹ ਹਰ ਔਰਤ ਨੂੰ ਜਿਹੜਾ ਸਟੇਟ ਵਿੱਚ ਦੇਣਾ ਸੀ, ਉਹਦਾ ਕੋਈ ਜ਼ਿਕਰ ਨਹੀਂ ਹੈ। ਤੇ ਹੋ ਸਕਦਾ ਅਖੀਰਲੇ ਸਾਲ ਵਿੱਚ ਹੋਵੇ, ਪਰ ਹਰਪਾਲ ਸਿੰਘ ਚੀਮਾ ਹੋਰੀ ਕਹਿੰਦੇ ਕਿ ਜਲਦੀ ਸੂਨ ਅਸੀਂ ਸਟਾਰਟ ਕਰਾਂਗੇ। ਸੂਨ ਹੁਣ ਜਲਦੀ ਕਦੋਂ ਹੋਵੇਗਾ, ਦੋ, ਚਾਰ, ਛੇ ਮਹੀਨੇ ਜਾਂ ਇੰਨੇ ਸਾਲ, ਪਤਾ ਕੁਝ ਨਹੀਂ ਹੈ। ਉਹ ਕਹਿੰਦੇ ਮੰਨਦੇ ਹਾਂ ਅਸੀਂ ਕਿ ਅਸੀਂ ਆਪਣਾ ਵਾਅਦਾ ਪੂਰਾ ਕਰਨ ਦੇ ਵਿੱਚ ਸਫਲ ਨਹੀਂ ਹੋਏ, ਪਰ ਜਲਦੀ ਹੋਵੇਗਾ।
ਹੁਣ ਇਹਦੇ ਵਿੱਚ ਪ੍ਰੈਜੈਂਟੇਸ਼ਨ ਦੇ ਵਿੱਚ ਜਿਹੜੀਆਂ ਕੁਝ ਹੋਰ ਗੱਲਾਂ ਆਈਆਂ, ਉਹਦੇ ਵਿੱਚ Punjab ਦਾ ਕਰਜ਼ਾ ਜਿਹੜਾ ਹੈ ਜੀ ਉਹ ਕਾਫੀ ਵੱਧ ਗਿਆ। ਆਊਟਸਟੈਂਡਿੰਗ ਜਿਹੜਾ ਕਰਜ਼ਾ ਹੈ Punjab ਦਾ ਇਸ ਵੇਲੇ ਚਾਰ ਲੱਖ ਸਤਾਰਾਂ ਹਜ਼ਾਰ ਕਰੋੜ ਦੇ ਲਾਗੇ ਪਹੁੰਚ ਗਿਆ ਜੀ। ਤੇ ਇਹਦੇ ਵਿੱਚ ਇਹ ਇਹ Punjab ਦਾ ਜਿਹੜਾ ਸਿਟੀਜ਼ਨ ਹੈ, ਹਰ ਜਿਹੜਾ Punjab ਦਾ ਨਾਗਰਿਕ, Punjab ਦੇ ਵਿੱਚ ਰਹਿਣ ਵਾਲਾ, ਉਸ ਤੇ ਇੱਕ ਲੱਖ ਉਨਤਾਲੀ ਹਜ਼ਾਰ ਰੁਪਏ ਦਾ ਕਰਜ਼ਾ ਹਰ ਪੰਜਾਬੀ ਤੇ। ਇਸ ਇਹਦਾ ਮਤਲਬ ਇਹ ਹੈ, ਇਹਦਾ ਮਤਲਬ ਇਹ ਨਹੀਂ ਕਿ ਹੋਰਨਾਂ ਸਟੇਟਾਂ ਤੇ ਕਰਜ਼ਾ ਨਹੀਂ ਹੈ, ਹੈਗਾ, ਪਰ Punjab ਵਾਲੇ ਕੁਝ ਜ਼ਿਆਦਾ ਹੀ ਕੰਮ ਚੱਕੀ ਜਾਂਦੇ ਨੇ। ਔਰ ਇਹਦੇ ਵਿੱਚ ਰੱਖਿਆ ਥੋੜ੍ਹਾ ਗਿਆ ਸੀ ਕਿ ਇੰਨਾ ਕੁ ਕਰਜ਼ਾ ਹੋਵੇਗਾ ਸਾਡੇ ਤੇ, ਉਸ ਤੋਂ ਜ਼ਿਆਦਾ ਹੋ ਨਿਬੜਿਆ, ਕਿਉਂਕਿ ਵੀਹ ਹਜ਼ਾਰ ਚਾਰ ਸੌ ਇਕਾਨਵੇਂ ਪੁਆਇੰਟ ਇਕਤਾਲੀ ਕਰੋੜ ਜਿਹੜਾ ਹੈ ਉਹ ਭਾਰਤ ਸਰਕਾਰ ਤੋਂ ਕੁਝ ਜੀ ਐਸ ਟੀ ਕੰਪਨਸੇਸ਼ਨ ਜਿਹੜੀ ਸ਼ਾਰਟਫਾਲ ਦੇ ਨਾਂ ਤੇ ਫੇਰ ਲੈ ਲਿਆ ਗਿਆ। ਇਹ Punjab ਦੇ ਤੇ ਕਰਜ਼ਾ ਲਗਾਤਾਰ ਚੜ੍ਹ ਰਿਹਾ, ਪਰ ਪਲੈਨਿੰਗ ਪ੍ਰੋਪਰ ਨਹੀਂ ਹੈ। ਲੋਕਾਂ ਨੂੰ ਕੁਝ ਵਾਅਦੇ ਕਰਕੇ, ਕੁਝ ਗੱਲਾਂ ਕਰਕੇ ਉਹਨਾਂ ਕੋਲੋਂ ਵੋਟਾਂ ਬਟੋਰਨ ਦੀ ਸਵਲੀਨ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਮਾੜੀ ਗੱਲ ਹੈ। Punjab ਇਸ ਤਰ੍ਹਾਂ ਦਾ ਨਹੀਂ ਹੈ। ਔਰ Punjab ਦੇ ਵਿੱਚ ਜੇ ਅਸੀਂ ਕਹੀਏ ਕਿ ਜੋ ਲੋਕ ਅੰਡਰ ਪ੍ਰਿਵਿਲੇਜਡ ਹੈਗੇ ਨੇ, ਜਿਨ੍ਹਾਂ ਨੂੰ ਇਲਾਜ ਦੀ, ਬਿਜਲੀ ਦੀ, ਹੋਰਨਾਂ ਚੀਜ਼ਾਂ ਦੀ ਲੋੜ ਹੈ, ਤੇ ਉਹਨਾਂ ਨੂੰ ਹੋਰ ਤਰੀਕੇ ਨਾਲ ਲੰਬੀ ਪਲੈਨਿੰਗ ਬਣਾ ਕੇ ਕੀਤਾ ਜਾਣਾ ਚਾਹੀਦਾ, ਨਾ ਕਿ ਉਹਨਾਂ ਨੂੰ ਆਹ ਛੋਟੇ ਮੋਟੀ ਚੀਜ਼ਾਂ ਦੇ ਕੇ।
ਜੀ।
ਉਹ ਪਲੈਨਿੰਗ ਨਹੀਂ ਹੋ ਰਹੀ ਅਨਫੋਰਚੂਨੇਟਲੀ, ਤੇ ਪਤਾ ਨਹੀਂ ਕੀ ਬਣਨਾ।
ਉੱਥੇ ਮੁਫਤ ਦੀਆਂ ਰਿਓੜੀਆਂ ਦੀ ਵੱਧ ਪਲੈਨਿੰਗ ਹੋ ਰਹੀ, ਜਿਹਨੂੰ ਕਿ ਸੁਪਰੀਮ ਕੋਰਟ ਵੀ ਚੈਲੰਜ ਕਰ ਚੁੱਕੀ ਹੈ ਕਿ ਤੁਸੀਂ ਲੋਕਾਂ ਦੀ ਡੰਡ ਲਾ ਛੱਡੀ ਹੈ ਆ ਕੁਛ ਕਰਕੇ।
ਔਰ ਇਹ ਸਾਰੇ ਪਾਸੇ ਆ, ਇਕੱਲੀ Punjab ਦੀ ਗੱਲ ਨਹੀਂ। ਤੁਸੀਂ ਦਿੱਲੀ 'ਚ ਦੇਖੋ ਕੀ ਹੋਇਆ, ਹਰਿਆਣੇ 'ਚ ਦੇਖੋ ਕੀ ਹੋਇਆ, ਹੋਰਨਾਂ ਸੂਬਿਆਂ 'ਚ ਇਹੋ ਕੁਛ ਹੀ ਹੋ ਰਿਹਾ ਜੀ।
ਜੀ।
ਇਹ ਨਵਾਂ ਹੀ ਕੰਮ ਚੱਲਿਆ ਪਿਆ ਜੀ।
ਬਿਲਕੁਲ ਜੀ।